ਲੁਟੇੜਿਆਂ ਦੇ ਨਾਲ ਹੋਈ ਧੱਕਾਮੁਕੀ ਦੌਰਾਨ ਨਹਿਰ 'ਚ ਡਿੱਗੀ ਨੂੰ ਦਾ ਡਰਾਮਾ ਕਰਨ ਵਾਲੀ ਸੱਸ ਹੀ ਨਿਕਲੀ ਕਾਤਲ ਸੱਸ ਨੇ ਬੱਚਾ ਨਾ ਹੋਣ ਦੇ ਕਾਰਨ ਆਪਣੇ ਮੁੰਡੇ ਨਾਲ ਮਿਲ ਕੇ ਮਾਰੀ ਸੀ ਨੂੰ ਪੁਲਿਸ ਨੇ ਯੂਰੋਪੀ ਮਾਪੇ-ਪੁੱਤ ਨੂੰ ਕਰ ਲਿਆ ਹੈ ਗ੍ਰਿਫਤਾਰ ਗੁਰਦਾਸਪੁਰ ਦੀ ਬੱਬੇ ਵਾਲੀ ਨਹਿਰ ਦੇ ਪੁਲ ਤੇ 28 ਮਾਰਚ ਸ਼ੁੱਕਰਵਾਰ ਨੂੰ ਸ਼ੀਨਾ ਪਿੰਡ ਤੋਂ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਪਿੰਡ ਬਿਦੀਪੁਰ ਜਾੜੇ ਸੱਸ ਰੁਪਿੰਦਰ ਕੋਰ ਵੱਲੋਂ ਇਹ ਡਰਾਮਾ ਕੀਤਾ ਗਿਆ ਸੀ ਕਿ ਮੇਰੀ ਨੂੰ ਅਮਨਪ੍ਰੀਤ ਕੌਰ ਨੂੰ ਕੁਝ ਲੁਟੇੜਿਆਂ ਨਾਲ ਲੁੱਟਣ ਤੋਂ ਬਾਅਦ ਧਕਾ ਮੁਕੀ ਦੌਰਾਨ ਉਸ ਦੀ ਨੂੰ ਨਹਿਰ ਵਿੱਚ ਡਿੱਗ ਗਈ ਉਸ ਦਿਨ ਤੋਂ ਲਗਾਤਾਰ ਅਮਨਪ੍ਰੀਤ ਕੌਰ ਦੀ লাশ ਨਹਿਰ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਪੰਜਵੇਂ ਦਿਨ ਸਿਹਰੇ ਅਮਨਪ੍ਰੀਤ ਕੌਰ ਦੀ লাশ ਦੱਸੀ ਗਈ ਘਟਨਾਵਾਲੀ ਥਾਂ ਤੋਂ ਲਗਭਗ 15 ਕਿਲੋਮੀਟਰ ਦੂਰ ਢਾਰੀਵਾਲ ਦੇ ਪੁਲ ਨੇੜੇ ਮਿਲੀ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਸੱਸ ਨੇ ਹੀ ਆਪਣੇ ਪੁੱਤ ਅਤੇ ਮ੍ਰਿਤਕਾ ਦੇ ਪਤੀ ਅਕਾਸ਼ਦੀਪ ਸਿੰਘ ਨਾਲ ਮਿਲ ਕੇ ਉਸ ਨੂੰ ਖੁਦ ਹੀ ਨਹਿਰ ਵਿੱਚ ਤੱਕਾ ਦਿੱਤਾ ਸੀ ਅਤੇ ਲੁੱਟੇੜਿਆਂ ਦੇ ਵੱਲੋਂ ਲੁੱਟਦਾ ਝੂਠਾ ਡਰਾਮਾ ਕੀਤਾ ਗਿਆ ਸੀ ਹੁਣ ਪੁਲਿਸ ਨੇ ਦੋਨਾਂ ਮਾਂ ਪੁੱਤ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪਰ ਮੈਨੂੰ ਤੇ ਹੀ ਕਦਾ ਲੱਗਾ ਕਿ ਕਹਿੰਦੀਆਂ ਨੂੰ ਵੀ ਲੁੱਟਮਾਰ ਹੋਈ ਹੈ ਪਰ ਇਹਨਾਂ ਨੇ ਆਪਣੀ ਸਾਧ ਜੇ ਸਮਾਨ ਆਪ ਖੁਦ ਸੁੱਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕੜੀ ਤੋਂ ਕੜੀ ਸੱਜਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਛ ਮਹਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਕੋਈ ਰਿਕਾਰਡ ਨਹੀਂ ਹੈ ਸਾਹਮਣੇ ਕੀ ਨਿਕਲ ਕੇ ਕੀ ਗੱਲ ਤੁਹਾਡੀ ਕੁੜੀ ਨੂੰ ਕਿਉਂ ਮਾਰੇ ਪਈ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਹੀਂ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਹੈ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਰੋ ਚਲੋ ਅਸੀਂ ਦੇਵਾਂਗੇ ਜੋ ਸਾਡੇ ਹਨ ਉਹ ਆ ਚਾਹੀਦੀ ਆ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਹਨਾਂ ਇੱਥੇ ਮਹੀਨਾ ਮਹੀਨਾ ਦੱਸ ਦੰਦਰ ਮਾਂ ਨੇ ਵੀ ਨਹੀਂ ਆਉਣਾ ਜਾਣਾ ਸਰ ਮਾਰ ਕੇ ਨੇ ਰੋਡ ਤੇ ਸਰ ਮਾਰ ਕੇ ਨੇ ਪਤਾ ਨਹੀਂ ਕਿੱਦਾਂ ਸੁੱਟੀ ਹੈ ਨਹੀਂ ਸਰ ਮੈਨੂੰ ਪਤਾ ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾ ਚੰਨ ਕਤ ਲੱਗੇਗੀ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਹ ਵਾਹ ਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਹੈ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗਏ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂਹ ਵਾਹ ਤੇ ਕੋਈ ਇਹੋ ਸਰ ਜਿਹੜੀ ਵਾਰਦਾਤ ਹੋਈ ਆ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸਾਸਿ ਨੇ ਜਾਣਬੁੱਝ ਕੇ ਪਲੈਨਿੰਗ ਦੇ ਤਹਿਤ ਕੀਤੀ ਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਪਰਿਵਾਰ ਕਿਦਾਂ ਦਾ ਕਰੀਏ ਤੇ ਵਿਧਵਾ ਔਰਤ ਕਰ ਸਰ ਜਿੱਥੋਂ ਤੱਕ ਤੁਹਾਨੂੰ ਹੁਣ ਬਾਈਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮਰਡਰ ਕੀਤੇ ਆ ਕਾਫੀ ਜਨਾਨੀ ਦੇ ਨਹੀਂ ਇਹ ਪਰਵਾਰ ਲੜਕੀ ਪਰਿਵਾਰ ਕਹਿੰਦੇ ਗਰੀਬ ਪਰਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਆ ਦੇ ਆ ਰਿਕਰਦਨੀ ਆ ਇਹਨਾਂ ਦੇ ਪਿਤਾ ਜੀ ਲੜਕੀ ਦੇ ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਦਾਨਾ ਪਰਿਵਾਰ ਆ ਕੀ ਚਾਹੁੰਦੇ ਆ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਤੇ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਇਹ ਮਿਤੀ 28 ਤਰੀਕ ਨੂੰ ਰਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਰਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਦੀਪੁਰ ਜਾ ਰਹੀ ਸੀ ਜਦੋਂ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਦੇ ਕਹਿਣ ਮੁਤਾਬਕ ਦੋ ਲੁਟੇਰੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੌਮਨ ਪ੍ਰੀਤ ਕੌਰ ਨੂੰ ਤਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ ਜਿਸ ਦੇ ਅਧਾਰ ਤੇ ਜਿਹੜਾ ਮਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਛੱਤੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਖ ਨਾਲ ਇਸ ਮਕਦਮੇ ਜਿਹੜਾ ਕੇਸ ਨੂੰ ਟਰੈਕ ਕੀਤਾ ਅਸਲ ਵਿੱਚ ਸੁਲਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪੇ ਨੌਮਨ ਪ੍ਰੀਤ ਕੌਰ ਦਾ ਮर्डर ਕੀਤਾ ਇਹਨਾਂ ਨੇ ساری ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਉਹ ਨਹਿਰ ਵਿੱਚ ਸੁਟਿਆ ਜਾਵੇ। ਇੱਦਾਂ ਸੁਟਿਆ ਤਾਂ ਕੀ ਕਰਨ ਦਿੱਤੀ? ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿੱਛੋਂ ਤਾਂ ਕੰਮ ਕਰਕੇ ਨਹਿਰ ਸੁਟ ਦਿੱਤਾ। ਦੋਨੋਂ ਨੇ ਹੀ ਰਾਜ ਕਰ ਲਿਆ ਵਾ। ਬਾਕੀ ਬਰੀਕੀ ਨਾਲ ਪ੍ਰਤੀਸ਼ਕ ਕੀਤੀ ਜਾਂਦੀ। ਉਹਦਾ ਕੀ ਸਾਨੂੰ ਮਾਰਨਾ? ਵਜਾ ਤੇ ਅਸੀਂ ਇੱਕ ਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ ਤੇ ਦੂਜਾ ਤਾਂ ਦਜਦੇ ਹੇ ਜਮਗਦੇ ਸੀ। ਕਹਾਣੀ ਕੀ ਬਣਾਈ ਸਾਲ ਵੀ ਲੋਟੇ ਲੋਟੇਰੇ ਪੈ ਗਏ। ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪਾ ਕੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੁਟੇਰਾ ਨੇ ਅਹੀਂ ੱਤਕਾ ਮਾਰ ਕੇ ਜਾਇ ਸੁਰਦ ਦਿੱਤਾ। ਹੋਰ ਸਰ ਕਿੰਨਾ ਮਾਅਮਲਾ ਬਣ ਗਿਆ ਕਿ ਕਿੰਨੇ ਲੋਕ ਅਰੈਸਟ ਕਰ ਲਏ। ਦੋ ਅਰੈਸਟ ਕਰ ਲਿਆ ਸ੍ਰੀਪਿੰਦਰ ਕੌਰ ਤੇ ਉਹਦਾ ਲੜਕਾ ਕਾਸ਼ਦੀਪ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫ਼ਤੀਸ਼ ਕੀਤੀ ਜਾਊਗੀ। ਜੇ ਕੋਈ ਹੋਰ ਵੀ ਬਨਾ ਕਰ ਪਾਇਆਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਰਾਦੇ ਕਲਾਥ ਹਾ ਉਸਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡਡਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ